ਲਾਇਨਸ ਕਲੱਬ ਪਠਾਨਕੋਟ ਅਰਮਾਨ ਦੇ ਵੱਲੋਂ ਪ੍ਰਧਾਨ ਹਰਜੀਤ ਸਿੰਘ ਕਾਲਾ ਦੀ ਅਗਵਾਈ ਹੇਠ ਧੀਰੇ ਵਿੱਖੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਿੱਚ ਦਸ ਜ਼ਰੂਰਤਮੰਦ ਕੁੜੀਆਂ ਨੂੰ ਸਾਈਕਲ ਜਿਹੜੇ ਨੇ ਉਹ ਦਿੱਤੇ ਗਏ ਨੇ, ਤਾਂ ਜੋ ਸਕੂਲ ਦੇ ਵਿੱਚ ਆਉਣ ਜਾਣ ਦੇ ਵਿੱਚ ਉਹਨਾਂ ਨੂੰ ਕੋਈ ਵੀ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਤੇ ਸਕੂਲ ਦੇ ਵੱਲੋਂ ਅ, ਜ਼ਾਹਿਰ ਕੀਤੀ ਗਈ, ਸਾਂਝੀ ਕੀਤੀ ਗਈ ਜਾਣਕਾਰੀ ਦੇ ਅਨੁਸਾਰ ਇਸ ਕਲੱਬ ਦੇ ਵੱਲੋਂ ਇਹਨਾਂ ਜ਼ਰੂਰਤਮੰਦ ਬੱਚਿਆਂ ਨੂੰ ਸਾਈਕਲ ਦਿੱਤੇ ਗਏ ਨੇ, ਜੋ ਕਿ ਕਾਫੀ ਦੂਰ ਤੋਂ ਜਿਹੜੀਆਂ ਨੇ ਸਕੂਲ ਦੇ ਵਿੱਚ ਆਉਂਦੀਆਂ ਸੀ ਤੇ ਕਾਫੀ ਮੁਸ਼ਕਲਾਂ ਦਾ ਸਾਹਮਣਾ ਇਹਨਾਂ ਨੂੰ ਕਰਨਾ ਪੈਂਦਾ ਸੀ। ਤੇ ਉੱਥੇ ਹੀ ਜੇਕਰ ਅਸੀਂ ਅ, ਗੱਲ ਕਰੀਏ ਤਾਂ ਅੱਜ ਦੇ ਅ, ਜਿਹੜੇ ਮੁੱਖ ਮਹਿਮਾਨ ਨੇ ਪਠਾਨਕੋਟ ਦੇ ਵਿਧਾਇਕ ਅਸ਼ਵਨੀ ਸ਼ਰਮਾ ਜਿਹੜੇ ਨੇ, ਉਹਨਾਂ ਦੇ ਵੱਲੋਂ ਸ਼ਿਰਕਤ ਕੀਤੀ ਗਈ ਹੈ ਤੇ ਕਲੱਬ ਦੇ ਮੈਂਬਰਾਂ ਦੇ ਨਾਲ ਗੱਲਬਾਤ ਵੀ ਜਿਹੜੀ ਹੈ ਉਹ ਕੀਤੀ ਗਈ। ਤੇ ਇਸ ਮੌਕੇ ਤੇ ਉਹਨਾਂ ਨੇ ਕਲੱਬ ਦੇ ਮੈਂਬਰ, ਕਲੱਬ ਦੇ ਪ੍ਰਧਾਨ ਹਰਜੀਤ ਸਿੰਘ ਕਾਲਾ ਦੀ ਸਰਾਹਨਾ ਕੀਤੀ ਹੈ ਕਿ ਉਹਨਾਂ ਦੇ ਵੱਲੋਂ ਜਿਸ ਤਰ੍ਹਾਂ ਦੇ ਨਾਲ ਸਮਾਜਿਕ ਸੇਵਾ ਦੇ ਕਾਰਜ ਜਿਹੜੇ ਨੇ ਉਹ ਕੀਤੇ ਜਾਂਦੇ ਨੇ, ਉਸ ਦੇ ਵਿੱਚ ਲੋਕਾਂ ਨੂੰ ਜਿਹੜੀ ਹੈ ਕਾਫੀ ਜ਼ਿਆਦਾ ਸਹਾਇਤਾ ਜਿਹੜੀ ਹੈ ਉਹ ਮਿਲਦੀ ਹੈ। ਤੇ ਉੱਥੇ ਹੀ ਇਸ ਕਲੱਬ ਦੇ ਵੱਲੋਂ ਸਮੇਂ-ਸਮੇਂ ਤੇ ਸਕੂਲ ਦੇ ਵਿੱਚ ਬੱਚਿਆਂ ਨੂੰ ਜਿਹੜਾ ਹੈ, ਵਿਦਿਆਰਥੀਆਂ ਨੂੰ ਜਿਹੜਾ ਹੈ ਹੌਸਲਾ ਅਫਜ਼ਾਈ ਦੇ ਲਈ ਉਹਨਾਂ ਨੂੰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਸਮੇਂ-ਸਮੇਂ ਸਿਰ ਵਿਤਰਿਤ ਕੀਤੀਆਂ ਜਾਂਦੀਆਂ ਨੇ, ਤਾਂ ਜੋ ਸਕੂਲ ਦੇ ਵਿੱਚ ਮਨ ਲਾ ਕੇ ਪੜ੍ਹਾਈ ਕਰ ਸਕਣ। ਤੇ ਉੱਥੇ ਹੀ ਇਸ ਕਲੱਬ ਦੇ ਜਿਹੜੇ ਅ, ਮੈਂਬਰ ਨੇ, ਕਲੱਬ ਦੇ ਪ੍ਰਧਾਨ ਨੇ ਹਰਜੀਤ ਸਿੰਘ ਕਾਲਾ, ਉਹਨਾਂ ਦਾ ਤੇ ਅ, ਠਾਕੁਰ ਸਵਰਨ ਸਿੰਘ ਦੇ ਵੱਲੋਂ ਵੀ ਜਿਹੜਾ ਹੈ ਅ, ਖਾਸ ਉਹਨਾਂ ਦਾ ਧੰਨਵਾਦ ਜਿਹੜਾ ਹੈ ਵਿਧਾਇਕ ਅਸ਼ਵਨੀ ਸ਼ਰਮਾ ਦੇ ਵੱਲੋਂ ਕੀਤਾ ਗਿਆ ਹੈ। ਤੇ ਉਹਨਾਂ ਨੇ ਕਿਹਾ ਹੈ ਕਿ ਅਸੀਂ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਪਠਾਨਕੋਟ ਦੇ ਵਿੱਚ ਵੀ ਅਜਿਹੇ ਅ, ਕਾਰਜ ਜਿਹੜੇ ਨੇ ਇਸ ਕਲੱਬ ਦੇ ਮੈਂਬਰਾਂ ਦੇ ਵੱਲੋਂ ਕੀਤੇ ਜਾਣਗੇ। ਤੇ ਗੱਲਬਾਤ ਕਰਦੇ ਹਾਂ ਕਲੱਬ ਦੇ ਮੈਂਬਰਾਂ ਦੇ ਨਾਲ, ਦੇਖਦੇ ਹਾਂ ਇਹ ਤਸਵੀਰਾਂ।
ਅੱਜ ਲਾਇਨ ਕਲੱਬ ਪਠਾਨਕੋਟ ਅਰਮਾਨ ਵੱਲੋਂ ਧੀਰਾ ਹਾਈ ਸੈਕੰਡਰੀ ਸਕੂਲ ਦੀਆਂ ਬੱਚੀਆਂ ਜਿਹੜੀਆਂ ਪਲੱਸ ਵਨ 'ਚ ਪੜ੍ਹਦੀਆਂ, ਦੂਰੋਂ ਆਉਂਦੀਆਂ, ਕੋਈ ਚਾਰ ਕਿਲੋਮੀਟਰ ਤੋਂ ਆਉਂਦੀ ਹੈ, ਕੋਈ ਪੰਜ ਕਿਲੋਮੀਟਰ ਤੋਂ ਆਉਂਦੀ ਹੈ, ਤੇ ਉਹਨਾਂ ਦੀ ਜ਼ਰੂਰਤ ਨੂੰ ਸਮਝਦਿਆਂ ਹੋਇਆਂ ਜ਼ਰੂਰਤਮੰਦ ਬੱਚਿਆਂ ਨੂੰ ਜਿਹੜੇ ਆ ਉਹ ਦਸ ਸਾਈਕਲ ਜਿਹੜੇ ਆ ਉਹ ਧੀਰਾ ਵਿਖੇ ਸਕੂਲ ਵਿਖੇ ਦਿੱਤੇ ਗਏ ਆ। ਇਸੇ ਤਰ੍ਹਾਂ ਸਾਡੀ ਕਲੱਬ ਜਿਹੜੀ ਆ ਉਹ ਪਹਿਲੇ ਵੀ ਸਮਾਜ ਸੇਵਕ ਦੇ ਸੇਵਾ ਦੇ ਕੰਮ ਕਰਦੀ ਆ, ਤੇ ਅੱਗੇ ਤੋਂ ਵੀ ਸਾਡੀ ਜਿਹੜੀ ਪ- ਕਲੱਬ ਹੈ ਲਾਇਨ ਕਲੱਬ ਪਠਾਨਕੋਟ ਅਰਮਾਨ, ਉਹ ਜਿਹੜੇ ਇਸ ਤਰ੍ਹਾਂ ਦੇ ਕੰਮ ਜਿਹੜੀ ਆ ਉਹ ਵੱਧ ਤੋਂ ਵੱਧ ਕਰਦੀ ਰਹੇਗੀ। ਜੈ ਲਾਇਨਿਜ਼ਮ, ਜੈ ਭਾਰਤ।
ਲਾਇਨਸ ਕਲੱਬ ਅਰਮਾਨ ਪਠਾਨਕੋਟ ਵੱਲੋਂ ਧੀਰਾ ਹਾਈ ਸਕੂਲ ਦੇ ਦਸ ਬੱਚਿਆਂ ਨੂੰ ਕਾਲਾ ਜੀ ਦੇ ਹੱਥੋਂ, ਜਿਹੜੇ ਕਿ ਪ੍ਰਧਾਨ ਨੇ, ਉਹਨਾਂ ਨੇ ਸਾਈਕਲ ਜਿਹੜੇ ਆ ਬੱਚਿਆਂ ਨੂੰ ਵਿਤਰਿਤ ਕੀਤੇ ਨੇ। ਔਰ ਮੈਨੂੰ ਇੱਥੇ ਆਉਣ ਦਾ ਮੌਕਾ ਮਿਲਿਆ। ਉਹਦੇ ਲਈ ਕਾਲੇ ਨੇ ਵਿਅਕਤੀਗਤ ਰੂਪ 'ਚ ਹੀ ਕੀਤੇ ਨੇ, ਕਲੱਬ ਦੇ ਨਾਂ ਤੇ ਕੀਤੇ ਨੇ। ਇਹ ਇਸੇ ਪ੍ਰਕਾਰ ਦੇ ਚੰਗੇ ਕੰਮ ਕਰਦੇ ਰਹੇ ਔਰ ਅਸੀਂ ਕੋਈ ਇਹ ਇਸ ਪ੍ਰਕਾਰ ਦੇ ਕੰਮ ਕਰਕੇ ਕੋਈ ਬੱਚਿਆਂ ਤੇ ਅਹਿਸਾਨ ਨਹੀਂ ਕਰਦੇ ਹੈਗੇ। ਇਹ ਸਾਡੇ ਪਰਿਵਾਰ ਔਰ ਸਾਡੇ ਸਮਾਜ ਦਾ ਹਿੱਸਾ ਹੈ। ਆਪਣੇ ਸਮਾਜ ਨੂੰ ਉੱਪਰ ਚੱਕਣਾ ਔਰ ਉਹਨਾਂ ਦੀਆਂ ਦੁੱਖ ਤਕਲੀਫਾਂ ਦਾ ਹਿੱਸਾ ਬਣਨਾ, ਇੱਕ ਸਾਮਾਨਿਆ ਜਨਮਾਨਸ ਦੇ ਅੰਦਰ ਵੀ ਇਹ ਭਾਵਨਾ ਰਹਿਣੀ ਚਾਹੀਦੀ ਹੈ। ਕੋਈ ਦਇਆ ਨਹੀਂ ਕਰਦੇ ਅਸੀਂ ਉਹਨਾਂ ਤੇ, ਨਾ ਹੀ ਉਹ ਕੋਈ ਅਹਿਸਾਨ ਕਰਦੇ ਆ, ਲੇਕਿਨ ਆਪਣਾ ਸਾਰਾ ਸਮਾਜ ਇੱਕ ਦੂਜੇ ਦੇ ਬਰਾਬਰ ਖੜਾ ਹੋਏ। ਹੁਣ ਦੇਖੋ ਨਾ, ਮੈਂ ਇੱਥੇ ਆਇਆ, ਗੱਲ ਛੋਟੀ ਹੈ, ਮੈਂ ਇਹਨਾਂ ਦੇ ਪੈਰਾਂ ਨੂੰ ਹੱਥ ਲਾਇਆ। ਇਹ ਫੁੱਲ ਨਾਲ ਲੈ ਕੇ ਆਏ ਸੀ, ਨਾਲ ਸੌ ਰੁਪਇਆ ਲੈ ਕੇ ਆਏ ਹੋਏ ਸੀ। ਉਹਨਾਂ ਮੇਰੇ ਜੇਬ 'ਚ ਸੌ ਰੁਪਇਆ ਪਾਤਾ, ਸ਼ਗਨ ਦੇ ਦਿੱਤਾ ਮੈਨੂੰ। ਇਹ ਜਿਹੜਾ ਭਾਵ ਹਿੰਦੁਸਤਾਨ ਦੀ ਆਤਮਾ ਔਰ ਪ੍ਰਾਣ ਹੈ, ਇਹ ਬਣਿਆ ਰਹਿਣਾ ਚਾਹੀਦਾ। ਮੈਂ ਸਕੂਲ ਦੇ ਸਭ ਟੀਚਰਾਂ ਦਾ ਵੀ ਧੰਨਵਾਦੀ ਹਾਂ, ਇਹਨਾਂ ਦੇ ਪ੍ਰਿੰਸੀਪਲ ਸਾਹਿਬ ਦਾ ਵੀ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।